ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਬੜੀ ਨਿਵੇਕਲੀ ਜਿਹੀ ਚੀਜ਼ ਦਿਖਾਉਣੀ ਹੈ ਕਿ ਪਾਕਿਸਤਾਨ ਦੇ ਵਿੱਚ ਵਿਆਹ ਕਿਸ ਤਰ੍ਹਾਂ ਹੁੰਦੇ ਨੇ ਤੇ ਲਹਿੰਦੇ ਪੰਜਾਬ ਦਾ ਤੇ ਚੜ੍ਹਦੇ ਪੰਜਾਬ ਦਾ ਆਪਸੀ ਪਿਆਰ ਕਿਵੇਂ ਆ ਤੇ ਵਿਆਹ ਦੇ ਵਿੱਚ ਕਿਵੇਂ ਸ਼ਮੂਲੀਅਤ ਕੀਤੀ ਜਾਂਦੀ ਹੈ, ਕੀ ਰਿਸ਼ਤੇਦਾਰੀ ਹੈ ਤੇ ਕੀ ਕੀ ਵਿਆਹ ਦੇ ਵਿੱਚ ਹੁੰਦਾ, ਵਿਆਹ ਕਿਹੋ ਜਿਹੇ ਹੁੰਦੇ ਨੇ। ਤੇ ਅੱਜ ਅਸੀਂ ਉਹ ਤੁਹਾਨੂੰ ਦਿਖਾਵਾਂਗੇ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਪੰਜਾਬ, ਮੰਡੀ ਗੋਬਿੰਦਗੜ੍ਹ ਸ਼ਹਿਰ ਤੋਂ ਇੱਕ ਜਥਾ ਜਿਹੜਾ ਹੈਗਾ ਆ, ਉਹ ਪਾਕਿਸਤਾਨ ਵੱਲ ਚੱਲਿਆ ਆ ਤੇ ਵਿਆਹ ਕਿਸ ਤਰ੍ਹਾਂ ਹੁੰਦੇ ਨੇ, ਅੱਜ ਤੁਹਾਨੂੰ ਦਿਖਾਇਆ ਜਾਊਗਾ। ਤੇ ਸਾਡੇ ਨਾਲ ਮੌਜੂਦ ਨੇ SGPC ਦੇ ਮੈਂਬਰ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਇਹ ਪੰਜ ਛੇ ਮੈਂਬਰਾਂ ਦੀ ਜਿਹੜੀ ਟੀਮ ਹੈ, ਇਹ ਪਾਕਿਸਤਾਨ ਵਿਆਹ ਤੇ ਚੱਲੇ ਨੇ। ਸਮਾਨ ਸਮੂਨ ਬਹੁਤ, ਜਿਵੇਂ ਸ਼ਗਨ ਆਪਾਂ ਕਰਦੇ ਆਂ ਪੰਜਾਬ ਦੇ ਵਿੱਚ, ਮਿਲਣੀਆਂ ਕਰਦੇ ਆਂ, ਉਹ ਸਾਰਾ ਜਿਹੜੀਆਂ ਲੈ ਕੇ ਚੱਲੇ ਨੇ ਤੇ ਬਹੁਤ ਵਧੀਆ ਮਾਹੌਲ ਹੈ। ਤੇ ਮੈਂ ਕਿਹਾ ਵੀ ਚਲੋ ਇੱਕ ਨਿਵੇਕਲੀ ਜਿਹੀ ਚੀਜ਼ ਆ, ਤੁਹਾਨੂੰ ਵੀ ਦਿਖਾਈ ਜਾਵੇ ਤੇ ਇਹ ਕਿੱਥੋਂ ਚੱਲੇ ਨੇ, ਕਿੱਥੇ ਤੱਕ ਜਾਣਾ ਇਹਨਾਂ ਨੇ, ਇਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਚਲੋ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਹੁਤ ਵਧੀਆ ਜੀ। ਤੁਸੀਂ ਆਪੇ ਦੱਸੋ ਜੀ, ਤੇ ਕਿੱਥੋਂ ਆਏ ਹੋ, ਕਿੱਥੇ ਜਾਣਾ ਤੇ ਕੀ ਪ੍ਰੋਗਰਾਮ ਹੈ, ਇਹ ਦੱਸੋ ਜੀ। ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ।
ਹਾਂ, ਅਸੀਂ ਸਾਰੇ ਜੀ ਮੰਡੀ ਗੋਬਿੰਦਗੜ੍ਹ ਤੋਂ ਆਏ ਤੇ ਇਹ ਲੜਕਾ ਕਰਨਾਲ ਤੋਂ ਹੈ ਤੇ ਸਰ ਸੁਖਵਿੰਦਰ ਸਿੰਘ ਬਦੀਨਪੁਰ ਤੋਂ ਨੇ।
ਠੀਕ ਹੈ ਜੀ।
ਅਸੀਂ ਸਾਰੇ ਨਾਨਕ ਛੱਕ ਲੈ ਕੇ ਚੱਲੇ ਆਂ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵਧਾਈਆਂ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਉਹ ਵਿਆਹ ਦਾ ਜਾਣੀ ਸਭ ਤੋਂ ਵੱਡੀ ਚੀਜ਼ ਪੰਜਾਬ ਦੇ ਵਿੱਚ, ਚਾਹੇ ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਵਿਆਹ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਹੈ। ਹਾਂਜੀ। ਤੇ ਬੜੀ ਖੁਸ਼ੀ ਦਾ ਹੁੰਦਾ ਹੈ, ਖੁਸ਼ੀਆਂ ਤੁਹਾਡੇ ਚਿਹਰਿਆਂ ਤੇ ਵੀ ਹੈ। ਹਾਂਜੀ। ਤੇ ਮੈਂ ਵਿਆਹ ਦਾ ਨਾਮ ਸੁਣ ਕੇ ਮੇਰੇ ਵੀ ਮੂੰਹ ਮਿੱਠਾ ਹੋ ਗਿਆ। ਠੀਕ ਹੈ ਜੀ।
ਠੀਕ ਹੈ ਜੀ।
ਤੇ ਵਿਆਹ ਕਿਹਦਾ ਜੀ ਹੁਣ ਇਹ ਦੱਸੋ?
ਇਹ ਵਿਆਹ ਜੀ ਸਾਡੇ ਭਰਾ ਨੇ ਵੱਡੇ ਚੌਧਰੀ ਮੁਹੰਮਦ ਆਸ਼ਿਕ ਗੋਂਦਲ ਸਾਹਿਬ, ਕੁਰੜ ਪਿੰਡ ਤੋਂ। ਅੱਛਾ। ਉਹਨਾਂ ਦੀ ਦੋਹਤੀ।
ਕਿਹੜਾ ਪਿੰਡ ਦੱਸਿਆ, ਦੁਬਾਰਾ ਰਿਪੀਟ ਕਰੋ।
ਕੁਰੜ ਪਿੰਡ ਹੈ ਜੀ, ਕੁਰੜ, ਤਹਿਸੀਲ ਨੌਸ਼ਹਿਰਾ ਵਿਰਕਾਂ, ਡਿਸਟ੍ਰਿਕਟ ਗੁੱਜਰਾਂਵਾਲਾ।
ਗੁੱਜਰਾਂਵਾਲਾ ਦੇ ਵਿੱਚ।
ਹਾਂ ਜੀ, ਹਾਂ, ਭਰਾ ਨੇ ਸਾਡੇ ਵੱਡੇ।
ਅੱਛਾ ਜੀ।
ਤੇ ਉਹਨਾਂ ਦੀ ਜਿਹੜੀ ਹੈ ਵੱਡੀ ਬੇਟੀ ਗੁੱਜਰਾਂਵਾਲੇ ਵਿਆਹੀ ਵੀ ਆ, ਉਸ ਦੀ ਵੱਡੀ ਬੇਟੀ ਆ ਜਿਹੜੀ ਡਾਕਟਰ ਹੈ।
ਅੱਛਾ ਜੀ।
ਉਸ ਦੀ ਸ਼ਾਦੀ ਆ। ਹਾਂ, ਹਾਂ। ਤੇ ਅਸੀਂ ਜਿਹੜਾ ਹੈਗਾ ਇੱਥੇ ਤੋਂ ਆਪਣੀ ਜਿਹੜੀ ਨਾਨਕ ਛੱਕ ਹੈ, ਹਾਂ, ਉਹ ਲੈ ਕੇ ਅਸੀਂ ਜਾ ਰਹੇ ਹਾਂ। ਵਿਆਹ ਤੋਂ ਬਾਅਦ ਫਿਰ ਜਿਹੜਾ ਅਸੀਂ ਜਾਵਾਂਗੇ ਜੀ ਨਨਕਾਣਾ ਸਾਹਿਬ ਤੇ ਰੋੜੀ ਸਾਹਿਬ ਤੇ ਸੱਚਾ ਸੌਦਾ, ਤੇ ਇਸ ਤੋਂ ਇਲਾਵਾ ਅਸੀਂ ਜਾਵਾਂਗੇ ਜੀ ਡੇਰਾ ਸਾਹਿਬ।
ਅੱਛਾ ਜੀ।
ਤੇ ਸਾਈਂ ਮੀਆਂ ਮੀਰ ਜੀ ਦੀ ਦਰਗਾਹ ਤੇ ਜਾਣਾ ਅਸੀਂ, ਤੇ ਬਾਬਾ ਬੁੱਲ੍ਹੇ ਸ਼ਾਹ ਦਾ ਕਸੂਰ ਜਾਵਾਂਗੇ। ਅੱਛਾ ਜੀ। ਤੇ ਇਸ ਤੋਂ ਬਾਅਦ ਅਸੀਂ ਪਾਕ ਪੱਤਣ ਜਾਵਾਂਗੇ ਬਾਬਾ ਫਰੀਦ ਜੀ ਦੇ।
ਅੱਛਾ ਜੀ।
ਤੇ ਇਹ ਸਾਰੇ ਅਸੀਂ ਦਰਬਾਰਾਂ ਦੇ ਦਰਸ਼ਨ ਕਰਦੇ ਮੁੜ ਕੇ ਅਸੀਂ ਜਿਹੜਾ ਹੈਗਾ ਉਹ ਵਾਪਸੀ ਤਕਰੀਬਨ 10 ਦਿਨਾਂ ਦੇ ਵਿੱਚ ਵਾਪਸੀ ਆ ਜੀ। ਇਹ ਸਾਡਾ ਜਿਹੜਾ ਇਨਸਾਨੀ ਭਾਈਚਾਰੇ ਦਾ ਜਿਹੜਾ ਟੂਰ ਆ ਸਾਡਾ। ਤੇ ਦੂਜਾ ਗੱਲ ਹੈ ਕਿ ਜਿਹੜੇ ਸਾਡੇ ਉੱਧਰ ਭਰਾ ਰਹਿੰਦੇ ਨੇ ਤੇ ਇੱਧਰ ਜਿਹੜੇ ਅਸੀਂ ਰਹਿੰਦੇ ਆਂ, ਸਾਰਿਆਂ ਦਾ ਜਿਹੜਾ ਹੈਗਾ ਗੂੜ੍ਹਾ ਪਿਆਰ ਕਰਨ ਦੇ ਲਈ ਅਸੀਂ ਉੱਥੇ ਚੱਲੇ ਆਂ ਜੀ। ਅੱਛਾ ਜੀ। ਤੇ ਬਾਕੀ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਦੋਨਾਂ ਦੇਸ਼ ਨੇ, ਉਹਨਾਂ ਦੇ ਵਿੱਚ ਜੇ ਅਸੀਂ ਇੱਕ ਦੂਜੇ ਨਾਲ ਮੁਲਾਕਾਤ ਕਰਾਂਗੇ, ਇੱਕ ਦੂਜੇ ਨਾਲ ਅਸੀਂ ਮਿਲਾਂ ਵਰਤਾਂਗੇ, ਤਾਂ ਜਿਹੜਾ ਹੈਗਾ ਇੱਕ ਸ਼ਾਂਤੀ ਦਾ ਮਾਹੌਲ ਇਹ ਜਿਹੜਾ ਹੈ ਬਣਦਾ।
ਅੱਛਾ, ਮੈਂ ਇੱਥੇ ਇੱਕ ਨਾ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਵੀ ਪੰਜਾਬ ਦੇ ਵਿੱਚ ਜਿਹੜਾ ਵਿਆਹ 2 ਜਾਂ 3 ਦਿਨ ਦਾ ਰਹਿ ਗਿਆ, ਤੇ ਫਰਕ ਕੀ ਆ ਪਾਕਿਸਤਾਨ ਦੇ ਵਿਆਹ ਤੇ ਪੰਜਾਬ ਦੇ ਵਿਆਹ ਦੇ ਵਿੱਚ ਕੀ ਫਰਕ ਹੈ ਜੀ?
ਉੱਥੇ ਅਸਲ ਜਿਹੜਾ ਹੈ ਜੀ ਵਿਆਹ ਉਹ ਇੱਕ ਦਿਨ ਦਾ ਹੀ ਆ।
ਅੱਛਾ ਜੀ।
ਇੱਕ ਦਿਨ ਦਾ ਹੀ ਵਿਆਹ ਹੈ, ਬਾਕੀ ਇੱਕੋ ਇੱਕ ਸੈਰੇਮਨੀ ਪਹਿਲੋਂ ਕਰਦੇ ਨੇ, ਉਹ ਹੈਗੀ ਆ ਮਹਿੰਦੀ ਦੀ ਸੈਰੇਮਨੀ।
ਠੀਕ ਹੈ।
ਤੇ ਮਹਿੰਦੀ ਦੀ ਸੈਰੇਮਨੀ ਵਿਆਹ ਤੋਂ ਇੱਕ ਦਿਨ ਪਹਿਲੋਂ ਹੁੰਦੀ ਆ।
ਹਾਂਜੀ।
ਤੇ ਵਿਆਹ ਜਿਹੜਾ ਹੈਗਾ ਉਹ ਹੁੰਦਾ ਦੂਸਰੇ ਦਿਨ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਕੋਈ ਉਹਨਾਂ ਦੀ ਫਾਰਮੈਲਿਟੀ ਨਹੀਂ ਆ, ਕੋਈ ਧੂਮ ਧੜੱਕਾ ਨਹੀਂ ਕਰਦੇ ਜੀ ਉਹ। ਕੋਈ ਆ ਦਗੜ ਦਗੜ ਨਹੀਂ ਹੁੰਦੀ ਜਿਹੜੇ ਹੈਗੇ ਸਿੰਗਰਾਂ ਵਾਲਾ ਜਾਂ ਆਪਾਂ ਲਾ ਲੈਂਦੇ ਆਂ, ਦੂਸਰਾ ਫਰਸ਼ ਲਾ ਲੈਂਦੇ ਆਂ। ਅੱਛਾ ਜੀ। ਐਸੀ ਕੋਈ ਗੱਲ ਨਹੀਂ, ਬੜਾ ਸ਼ਾਂਤਮਈ ਤਰੀਕੇ ਨਾਲ ਉਹ
ਮਤਲਬ ਜੋ ਨੈਚੁਰਲਿਟੀ ਆ, ਪਿਓਰ ਆ, ਪੁਰਾਤਨ ਪੰਜਾਬ ਦਾ ਜਿਹੜਾ ਵਿਆਹ ਹੁੰਦੇ ਸੀ, ਉਸ ਤਰੀਕੇ ਨਾਲ ਹੁੰਦੇ ਨੇ।
ਬਿਲਕੁਲ, ਬਿਲਕੁਲ, ਪੁਰਾਤਨ ਵੀ ਵਿਆਹ ਹੈ ਉੱਥੇ ਤੇ ਮਾਡਰਨ ਵੀ ਵਿਆਹ ਹੈ। ਅੱਛਾ। ਪਰ ਉਹਦੇ ਵਿੱਚ ਧੂਮ ਧੜੱਕਾ ਨਹੀਂ ਹੁੰਦਾ ਬਿਲਕੁਲ ਵੀ। ਬਿਲਕੁਲ ਰੌਲਾ ਗਾਲਾ ਨਹੀਂ ਹੈ, ਬਿਲਕੁਲ ਕੁਝ, ਐਨ ਸ਼ਾਂਤਮਈ ਤਰੀਕੇ ਨਾਲ ਲੋਕ ਆਉਂਦੇ ਨੇ। 2 ਵਜੇ ਤੋਂ ਵਿਆਹ ਸ਼ੁਰੂ ਹੁੰਦਾ ਜੀ ਤੇ 3 ਕੁ ਘੰਟਿਆਂ ਦੇ ਵਿੱਚ ਵਿਆਹ ਜਿਹੜਾ ਹੈਗਾ ਉਹਨਾਂ ਦਾ ਉਹ ਸਮਾਪਤ ਹੋ ਜਾਂਦਾ ਹੈ, ਕਿਉਂਕਿ ਵਿਆਹ ਦੇ ਉੱਪਰ ਕਾਜੀ ਸਾਹਿਬ ਜਾਂਦੇ ਨੇ, ਉਹ ਬੇਟੀ ਨੂੰ ਪੁੱਛ ਲੈਂਦੇ ਨੇ, ਉੱਧਰੋਂ ਬੇਟੇ ਨੂੰ ਪੁੱਛ ਲੈਂਦੇ ਨੇ, ਜੋ ਵੀ ਉਹਨਾਂ ਦਾ ਸਿਸਟਮ ਹੈ, ਮਰਿਆਦਾ। ਉਸ ਤੋਂ ਬਾਅਦ ਜਿਹੜਾ ਹੈਗਾ ਖਾਣ ਪੀਣ ਆ।
ਠੀਕ ਹੈ।
ਕੋਈ ਸਨੈਕ ਨਹੀਂ, ਕੋਈ ਚਾਹ ਪਾਣੀ ਵਾਲਾ ਗੱਲ ਨਹੀਂ, ਕੋਈ ਬ੍ਰੇਕਫਾਸਟ ਨਹੀਂ। ਅੱਛਾ। ਸਿਰਫ ਤੇ ਸਿਰਫ ਜਿਹੜਾ ਲੰਚ ਹੈ। ਤੇ ਲੰਚ ਤੇ ਉਹ ਬਹੁਤ ਜ਼ੋਰ ਲਾਉਂਦੇ ਨੇ, ਬੜਾ ਤਗੜਾ ਜਿਹੜਾ ਹੈਗਾ ਲੰਚ ਕਰਾਉਂਦੇ ਨੇ। ਤੇ 3 ਕੁ 4 ਘੰਟਿਆਂ ਦਾ ਵਿਆਹ ਜੀ, ਉਸ ਤੋਂ ਬਾਅਦ ਫਿਰ ਆਪਣੇ ਆਪਣੇ ਜਿਹੜੇ ਨੇ ਉਹ ਜਿਹੜੇ ਸੱਜਣ ਮਹਿਮਾਨ ਆਉਂਦੇ ਨੇ, ਆਪਣੇ ਆਪਣੇ ਘਰੀਂ ਚਲੇ ਜਾਂਦੇ ਨੇ।
ਮਤਲਬ ਦਿਖਾਵੇਬਾਜ਼ੀ ਤੋਂ ਜਿਹੜਾ ਰਹਿਤ ਆ ਵਿਆਹ ਆ।
ਹਾਂ, ਦਿਖਾਵੇਬਾਜ਼ੀ ਤੋਂ ਤਕਰੀਬਨ ਰਹਿਤ ਆ ਵਿਆਹ। ਤੇ ਪਰ ਦਿਖਾਵੇਬਾਜ਼ੀ ਹੈ ਵੀ, ਕਿਉਂਕਿ ਵਿਆਹ ਬਹੁਤ ਵੱਡੇ ਨੇ।
ਅੱਛਾ, ਵੱਡੇ ਲੈਵਲ ਦਾ ਵਿਆਹ।
ਬਹੁਤ ਵੱਡੇ ਲੈਵਲ ਦੇ ਵਿਆਹ ਹੁੰਦੇ ਨੇ ਜੀ ਉੱਥੇ। ਬਹੁਤ ਵੱਡੇ ਵੱਡੇ ਜਿਹੜੇ ਨੇ ਉਹ ਹੈਗੇ ਨੇ ਉੱਥੇ ਦੇ ਮੈਰਿਜ ਪੈਲੇਸ। ਅੱਛਾ। ਹਾਂ, ਸ਼ਰਾਬ ਨਹੀਂ ਚੱਲਦੀ।
ਅੱਛਾ, ਬਿਲਕੁਲ ਸ਼ਰਾਬ।
ਬਿਲਕੁਲ ਵੀ ਤੁਹਾਨੂੰ ਸ਼ਰਾਬ ਦੇਖਣ ਨੂੰ ਨਹੀਂ ਉੱਥੇ ਮਿਲੇਗੀ।
ਅੱਛਾ, ਖਾਣਾ ਪੀਣਾ ਜਿਹੜਾ ਵਧੀਆ?
ਹਾਂ, ਟੌਪ ਦਾ ਖਾਣਾ ਪੀਣਾ, ਜਾਣੀ ਕਿ ਹੈ ਸਾਰਾ ਨਾਨ ਵੈਜ ਹੀ।
ਠੀਕ ਹੈ, ਠੀਕ ਹੈ।
ਨਾਨ ਵੈਜ ਆ, ਕਿਉਂਕਿ ਸਾਨੂੰ ਤਾਂ ਪਤਾ ਕਿਉਂਕਿ ਅਸੀਂ ਹਰ ਵਿਆਹ ਦੇ ਜਾਂਦੇ ਆਂ ਉੱਥੇ। ਤੇ ਵਿਆਹਾਂ ਦੇ ਵਿੱਚ।
ਅੱਜ ਕੀ ਕੀ ਲੈ ਕੇ ਚੱਲੇ ਹੋ ਤੁਸੀਂ? ਨਾਨਕ ਛੱਕ ਲਾਉਣੀ ਆ, ਨਾਨਕੇ ਪੰਜਾਬ ਦੇ ਵਿੱਚ ਤਾਂ ਮਤਲਬ ਪੂਰਾ ਖੌਰੂ ਪਾ ਕੇ ਜਾਂਦੇ ਨੇ, ਤੁਸੀਂ ਖੌਰੂ ਨਹੀਂ ਪਾਇਆ?
ਨਹੀਂ, ਅਸੀਂ ਖੌਰੂ ਨਹੀਂ ਪਾਇਆ ਜੀ, ਕਿਉਂਕਿ ਸਾਨੂੰ ਸਾਡੇ ਤੇ ਉਹਦਾ ਉਸ ਪਾਸੇ ਦਾ ਅਸਰ ਹੈ। ਹਾਂ। ਤੇ ਅਸੀਂ ਜਿਹੜਾ ਹੈਗਾ ਬੇਟੀ ਦੇ ਲਈ ਹਾਂ, ਅਸੀਂ ਬੇਟੀ ਦੇ ਲਈ ਸਮਾਨ ਲੈ ਕੇ ਚੱਲੇ ਆਂ ਜੀ।
ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲਦੇ। ਹਾਂ, ਹਾਂ।
ਤੇ ਦੂਜੇ ਜਿਹੜਾ ਪਰਿਵਾਰ ਵਿਆਹੁਣ ਆ ਰਿਹਾ, ਉਹਦੇ ਲਈ ਸਮਾਨ ਲੈ ਕੇ ਚੱਲੇ ਆਂ।
ਤੇ ਟੂਮ ਛੱਲਾ ਵੀ ਅਸੀਂ ਲੈ ਕੇ
ਉਹ ਨਾਨਕੇ ਤਾਂ ਕਹਿੰਦੇ ਜਦ ਗੇਟ ਤੇ ਵੜਦੇ ਨੇ, ਢੋਲ ਲੈ ਕੇ ਜਾਂਦੇ ਨੇ, ਅੱਧਾ ਪਿੰਡ ਦਾ, ਸਾਰੇ ਪਿੰਡ ਨੂੰ ਦੱਸਦੇ ਨੇ ਵੀ ਨਾਨਕੇ ਆਏ।
ਨਹੀਂ, ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ ਉੱਥੇ। ਠੀਕ ਹੈ, ਸਾਡਾ ਉਹ ਸਵਾਗਤ ਕਰਨਗੇ, ਹਾਰ ਪਾਉਣਗੇ ਸਾਡੇ ਤੇ, ਤੇ ਸਾਡੇ ਤੇ ਫੁੱਲ ਸੁੱਟਣਗੇ ਉਹ। ਤੇ ਉਹ ਤਾਂ ਹੈ ਉਦਾਂ ਦਾ। ਅੱਛਾ। ਪਰ ਇਹ ਆ ਵੀ ਉਹ ਧੂਮ ਧੜੱਕਾ ਜਿਹੜਾ ਢੋਲ ਨਹੀਂ ਵੱਜਦੇ, ਹੋਰ ਨਹੀਂ ਵੱਜਦਾ, ਇਹ ਨਹੀਂ ਹੈ ਕੁਛ।
ਅੱਛਾ, ਇਹੋ ਜਿਹਾ ਕੁਝ ਨਹੀਂ ਹੈ?
ਬਿਲਕੁਲ ਨਹੀਂ ਹੈ ਜੀ।
ਅੱਛਾ, ਤੇ ਮਿਲਣੀਆਂ ਜਿਵੇਂ ਪੰਜਾਬ 'ਚ ਹੁੰਦੀਆਂ ਨੇ, ਨਾਨਕੇ ਜਿਵੇਂ ਕਰਦੇ ਨੇ, ਤੁਸੀਂ ਉਦਾਂ ਹੀ ਕਰਨਾ ਹੈ?
ਨਹੀਂ, ਜਿਹੜੇ ਅਸੀਂ ਨਾਨਕੇ ਚੱਲੇ ਆਂ, ਅਸੀਂ ਤਾਂ ਉਦਾਂ ਹੀ ਕਰਾਂਗੇ ਜਿਵੇਂ ਦੀ ਮਿਲਣੀ ਸਾਡਾ ਰਿਵਾਜ ਹੈ।
ਹਾਂਜੀ, ਹਾਂਜੀ।
ਤੇ ਉਧਰ ਜਿਹੜੀ ਮਿਲਣੀ ਹੁੰਦੀ ਆ, ਉਹ ਸਿਰਫ ਇੱਕੋ ਮਿਲਣੀ ਹੁੰਦੀ ਆ ਜੀ, ਮਾਮੇ ਦੀ।
ਅੱਛਾ ਜੀ।
ਉਹ ਸਿਰਫ ਜਿਹੜਾ ਹੈਗਾ ਲੜਕੇ ਦਾ ਮਾਮਾ ਤੇ ਉਧਰੋਂ ਲੜਕੀ ਦਾ ਮਾਮਾ ਜਿਹੜਾ ਹੈਗਾ ਉਹ ਕਰੇਗਾ।
ਠੀਕ ਹੈ।
ਬਾਕੀ ਇਹ ਜਿਹੜੇ ਸਾਰੇ ਪਰਿਵਾਰ ਦੇ ਲਈ, ਚੌਧਰੀ ਸਾਹਿਬ ਦੇ ਪਰਿਵਾਰ ਦੇ ਲਈ ਤੇ ਹੋਰ ਜਿਹੜੇ ਸਾਡੇ ਨਾਲ ਸੰਬੰਧਿਤ ਪਰਿਵਾਰ ਨੇ ਤੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦੇ ਸਾਰਿਆਂ ਲਈ ਅਸੀਂ ਜਿਹੜੇ ਹੈਗੇ ਗਿਫਟ ਲੈ ਕੇ ਚੱਲੇ ਆਂ।
ਅੱਛਾ ਜੀ।
ਤੇ ਖਾਸ ਤੌਰ ਤੇ ਅਸੀਂ ਖੂੰਡੇ ਲੈ ਕੇ ਚੱਲੇ ਆਂ, ਜਿਹੜੀ ਪੰਜਾਬ ਦੀ ਨਿਸ਼ਾਨੀ ਆ, ਪੰਜਾਬ ਦੇ ਪਿੰਡ ਦੀ। ਹਾਂਜੀ, ਖੂੰਡੇ ਨੇ।
ਬਾਪੂ ਦਾ ਖੁੰਡਾ।
ਹਾਂਜੀ, ਬਾਪੂ ਦਾ ਖੂੰਡਾ। ਤੇ ਉਹ ਅਸੀਂ ਲੈ ਕੇ ਚੱਲੇ ਆਂ ਬਹੁਤ ਗਿਣਤੀ ਦੇ ਵਿੱਚ।
ਅੱਛਾ ਜੀ।
ਤੇ ਉਹਦਾ ਜਿਹੜੀ ਅਸੀਂ ਸਪੈਸ਼ਲ ਬਣਵਾਏ ਨੇ ਜੀ ਉਹ ਕੋਟ ਈਸੇ ਖਾਂ ਤੋਂ।
ਅੱਛਾ, ਉਹ ਸੰਮਾਂ ਵਾਲੇ ਜਿਹੜਾ ਲਾ ਕੇ।
ਹਾਂਜੀ ਹਾਂ, ਸੰਮਾਂ ਵਾਲੇ, ਬੜਾ ਡਿਜ਼ਾਈਨਿੰਗ ਕਰਾਇਆ ਜੀ ਉਹਦਾ, ਅਸੀਂ ਆਪ ਕਰਵਾਇਆ।
ਇਹ ਮਤਲਬ ਵਿਆਹ 'ਚ ਲੈ ਕੇ ਚੱਲਦੇ ਨੇ ਜੀ ਫਿਰ ਉਹ?
ਹਾਂਜੀ, ਉਹ ਵਿਆਹ 'ਚ ਜਿਹੜੇ ਬਜ਼ੁਰਗ ਨੇ ਜੀ ਉਹ ਲੈਂਦੇ ਨੇ, ਬਜ਼ੁਰਗ ਨੇ ਉਹ ਫੜਦੇ ਨੇ।
ਅੱਛਾ, ਅੱਛਾ।
ਤੇ ਉਹ ਅਸੀਂ ਜਾ ਕੇ ਉਹਨਾਂ ਨੂੰ ਗਿਫਟ ਦਵਾਂਗੇ।
ਅੱਛਾ, ਨਹੀਂ, ਮਤਲਬ ਆਪਣੇ ਤਾਂ ਇੱਥੇ ਜਿਵੇਂ ਕੁੜਤੇ ਪਜਾਮੇ ਪਾਏ ਆ ਤੁਸੀਂ, ਪੰਜਾਬੀ ਲਿਬਾਸ ਆ।
ਹਾਂਜੀ।
ਉਹ ਕੀ ਪਾਉਂਦੇ ਨੇ ਲਿਬਾਸ ਵਿਆਹ ਦੇ ਵਿੱਚ?
ਜ਼ਿਆਦਾਤਰ ਜਿਹੜੇ ਬਜ਼ੁਰਗ ਨੇ ਜੀ, ਉਹ ਚਿੱਟਾ ਚਿੱਟਾ ਚਾਦਰਾ ਤੇ ਚਿੱਟਾ ਕੁੜਤਾ ਪਾਉਂਦੇ ਨੇ। ਅੱਛਾ। ਤੇ ਚਿੱਟੀ ਪੱਗ ਬੰਨ੍ਹਦੇ ਨੇ, ਅਸੀਂ ਪੱਗਾਂ ਵੀ ਨਾਲ ਲੈ ਕੇ ਚੱਲੇ ਆਂ।
ਅੱਛਾ, ਪੱਗਾਂ ਵੀ ਨਾਲ।
ਤੇ ਜਿਹੜੇ ਨੌਜਵਾਨ ਨੇ ਉਹ ਸਲਵਾਰ ਕਮੀਜ਼ ਪਾਉਂਦੇ ਨੇ, ਉੱਪਰ ਦੀ ਜਿਹੜਾ ਹੈ ਕੋਟ ਪਾਉਂਦੇ ਨੇ।
ਅੱਛਾ, ਮਤਲਬ ਤੁਸੀਂ ਦੱਸਿਆ ਗਾਣਾ ਵਜਾਣੇ ਦਾ, ਢੋਲ ਢਮੱਕਾ ਤਾਂ ਵੱਜਦਾ ਹੀ ਹੈ।
ਨਹੀਂ ਜੀ, ਕੋਈ ਢੋਲ ਢਮੱਕਾ ਨਹੀਂ, ਕੋਈ ਕੁਛ ਨਹੀਂ।
ਅੱਛਾ, ਬਿਲਕੁਲ।
ਅਸੀਂ ਤੁਹਾਨੂੰ ਤਸਵੀਰਾਂ ਭੇਜ ਦਾਂਗੇ, ਕੋਈ ਢੋਲ ਢਮੱਕਾ ਨਹੀਂ।
ਅੱਛਾ, ਕੁਛ
ਹਾਂ, ਆ ਕੇ ਗੈਸਟ ਬੈਠ ਜਾਂਦੇ ਨੇ ਜੀ।
ਹਾਂਜੀ।
ਬਰਾਤ ਆਉਂਦੀ ਹੈ, ਮਿਲਣੀ ਕਰਦੇ ਆ, ਬਰਾਤ ਅੰਦਰ ਚਲੀ ਜਾਂਦੀ ਹੈ ਜੀ। ਉਸ ਤੋਂ ਬਾਅਦ ਜਿਹੜੀ ਕਾਜੀ ਸਾਹਿਬ ਨੇ ਉਹ ਆਪਣੀ ਫਾਰਮੈਲਿਟੀ ਪੂਰੀ ਕਰਦੇ ਨੇ ਨਿਕਾਹ ਦੀ। ਉਸ ਤੋਂ ਬਾਅਦ ਆਉਂਦੀ ਸਾਰ ਜੀ ਉਹ ਸਾਰਾ ਖਾਣਾ ਖਾਧਾ ਜੀ।
ਉਹ ਆਖਰੀ ਸਵਾਲ ਹੈ ਵੀ ਤੁਸੀਂ ਕਿੱਥੋਂ ਰਵਾਨਗੀ ਕੀਤੀ ਹੈ ਤੇ ਕਿੱਥੋਂ ਪਹੁੰਚਣਾ ਅੱਗੇ, ਜਹਾਜ਼ 'ਚ ਜਾਓਗੇ, ਕਿਵੇਂ ਜਾਓਗੇ?
ਅਸੀਂ ਮੰਡੀ ਗੋਬਿੰਦਗੜ੍ਹ ਤੋਂ ਵਿਕਾਸ ਨਗਰ ਸਰ ਪਰਮਿੰਦਰ ਸਿੰਘ ਸਲਾਣਾ ਸਾਹਿਬ ਦੇ ਘਰੋਂ ਰਵਾਨਗੀ ਕੀਤੀ ਆ। ਸਾਰੇ ਜਣੇ ਅਸੀਂ ਉੱਥੇ ਇਕੱਠੇ ਹੋ ਗਏ ਸੀ ਤੇ ਨਾਲ ਵਾਲੇ ਸੱਜਣ ਵੀ ਸਾਡੇ ਉੱਥੇ ਆ ਗਏ ਸੀ, ਪਿੰਡਾਂ 'ਚ ਜਿਹੜੇ ਬਦੀਨਪੁਰ ਦੇ, ਮਾਜਰੀ ਤੋਂ ਵੀ ਜਥੇਦਾਰ ਜੀ ਆ ਗਏ ਸੀਗੇ ਤੇ ਉੱਥੇ ਉਹ ਤੁਰੇ ਆ ਜੀ ਅਸੀਂ। ਤੇ ਉਸ ਤੋਂ ਬਾਅਦ ਅਸੀਂ ਹੁਣ ਸਿੱਧੇ ਜਾਵਾਂਗੇ ਜੀ ਬਾਈ ਕਾਰ।
ਅੱਛਾ, ਬਾਈ
ਕਾਰ ਅਸੀਂ ਸਿੱਧੇ ਬਾਘੇ ਪਹੁੰਚਾਂਗੇ ਜੀ।
ਬਾਘਾ ਪੁਰਾਣਾ।
ਹਾਂਜੀ, ਬਾਘਾ ਬਾਰਡਰ।
ਬਾਘਾ ਬਾਰਡਰ।
ਬਾਘਾ ਬਾਰਡਰ ਉੱਥੇ ਪਹੁੰਚਾਂਗੇ ਤੇ ਉੱਥੇ ਅਸੀਂ ਆਪਣੀਆਂ ਕਾਰਾਂ ਪਾਰਕ ਕਰ ਦਾਂਗੇ। ਉੱਥੇ ਹੈਗਾ ਅਟਾਰੀ ਸਾਡਾ ਪਰਿਵਾਰ ਆ, ਉੱਥੇ ਭੇਜ ਦਾਂਗੇ ਕਾਰਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਬਾਈ ਫੁੱਟ ਜਿਹੜਾ ਹੈਗਾ ਉਹ ਅਸੀਂ ਬਾਰਡਰ ਪਾਰ ਕਰਾਂਗੇ। ਇਮੀਗ੍ਰੇਸ਼ਨ ਹੋਣ ਤੋਂ ਬਾਅਦ ਫਿਰ ਉਹ ਬਾਈ ਫੁੱਟ ਬਾਰਡਰ ਪਾਰ।
ਤੇ ਤੁਸੀਂ ਵੀਜ਼ੇ ਵੂਜ਼ੇ ਵੀ ਲਵਾਏ ਨੇ ਜੀ ਇਹਦੇ ਵਾਸਤੇ?
ਹਾਂਜੀ, ਵੀਜ਼ੇ ਲਵਾਏ ਨੇ ਜੀ ਅਸੀਂ, ਸਾਨੂੰ ਉਧਰੋਂ ਸਪਾਂਸਰਸ਼ਿਪ ਆਈ ਆ। ਅੱਛਾ। ਤੇ ਅਸੀਂ ਫਿਰ ਜਾ ਕੇ ਦਿੱਲੀ ਜਿਹੜੀ ਪਾਕਿਸਤਾਨ ਦੀ ਐਮਬੈਸੀ ਆ, ਉਹ ਚੋਂ ਅਸੀਂ ਵੀਜ਼ੇ ਲਵਾ ਕੇ ਆਏ।
ਅੱਛਾ, ਵੀਜ਼ੇ ਲਵਾਉਣ ਵਾਸਤੇ ਉਹ ਫਿਰ ਵਿਆਹ ਦਾ ਕਾਰਡ ਵੀ ਦਿਖਾਉਣਾ ਪੈਂਦਾ ਹੋਣਾ?
ਸਾਰਾ ਕੁਝ ਦਿਖਾਉਣਾ ਪੈਂਦਾ ਜੀ। ਉਧਰੋਂ ਸਾਨੂੰ ਜਿਹੜੀ ਉਹਨਾਂ ਦੀ ਆਈਡੀਜ਼ ਨੇ ਉਹ ਆਉਂਦੀਆਂ ਨੇ ਤੇ ਉਹ ਸਾਰਾ ਕਾਰਡ ਆਉਂਦਾ ਜੀ, ਇੱਕ ਸਪਾਂਸਰਸ਼ਿਪ ਆਉਂਦੀ ਹੈ ਜੀ, ਉਹ ਅਸੀਂ ਲੈ ਕੇ ਉੱਥੇ ਜਾਂਦੇ ਆਂ ਜੀ।
ਤੇ ਉਹ ਫਿਰ ਸਾਨੂੰ ਡੀਜੇ ਲਾਉਂਦੇ ਨੇ।
ਯਾਨੀ ਇਹ ਕਹਿ ਸਕਦੇ ਹਾਂ ਵੀ ਦਿਖਾਵੇਬਾਜ਼ੀ ਤੋਂ ਬਿਨਾਂ ਵਿਆਹ ਆ, ਬਿਨਾਂ ਖਰਚੇ ਤੋਂ ਵਿਆਹ, ਯਾਨੀ ਇੱਕ ਪਿਆਰ ਦਾ ਜਿਹੜਾ ਹੈਗੇ, ਤੁਸੀਂ ਉਹ ਪਿਆਰ ਦਾ ਜਿਹੜਾ ਖਿੱਚ ਜਿਹੜੀ ਹੈਗੀ ਆ, ਪਿਆਰ ਲੈ ਕੇ ਚੱਲੇ ਤੇ ਪਿਆਰ ਲੈ ਕੇ ਆਓ।
ਹਾਂ ਜੀ, ਅਸੀਂ ਪਿਆਰ ਵੰਡਾਉਣ ਚੱਲੇ ਆਂ, ਪਿਆਰ ਸਾਨੂੰ ਖਿੱਚ ਰਿਹਾ ਤੇ ਪਿਆਰ ਦੇ ਖਿੱਚੇ ਵੀ ਅਸੀਂ ਜਾ ਰਹੇ ਹਾਂ।
ਕਿਆ ਬਾਤ ਹੈ ਜੀ।
ਹਾਂ, ਅੱਜ ਨਹੀਂ, ਅਸੀਂ ਪੰਜ ਛੇ ਵਿਆਹਾਂ ਤੇ ਜਾ ਚੁੱਕੇ।
ਤੇ ਅੱਗੇ ਫਿਰ ਜਾਣੀ ਬਾਈ ਏਅਰ ਤਾਂ ਤੁਹਾਡਾ ਸਫ਼ਰ ਹੀ ਨਹੀਂ?
ਨਹੀਂ, ਨਹੀਂ, ਬਾਈ ਫੁੱਟ ਆ ਜੀ, ਉਧਰੋਂ ਸਾਨੂੰ ਆ ਕੇ ਗੱਡੀਆਂ ਜਿਹੜੀਆਂ ਹੈਗੀਆਂ ਨੇ ਉਹ ਲੈ ਕੇ ਜਾਣਗੀਆਂ, ਪ੍ਰੋਟੋਕਾਲ ਲੱਗਿਆ ਵਾ।
ਅੱਛਾ ਜੀ।
ਤੇ ਸਾਨੂੰ ਫਿਰ ਉਧਰੋਂ ਗੱਡੀਆਂ ਤੇ ਜਿਹੜੇ ਆਉਣਗੇ ਲੈ ਕੇ ਜਾਣਗੇ।
ਚਲੋ, ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ ਜੀ। ਮੈਂ ਆਸ ਕਰਦਾ ਕਿ ਤੁਹਾਡਾ ਵਿਆਹ ਜਿਹੜਾ ਸਫਲ ਹੋਵੇ ਤੇ ਜਿਹੜੀ ਕੋਈ ਉੱਥੋਂ ਮਿੱਠਾ ਮੁੱਠਾ ਮਿਲੂਗਾ, ਸਾਡਾ ਵੀ ਮਿੱਠਾ ਕਰਾ ਦਿਓ।
ਹਾਂ, ਮਿਲ ਜੂਗਾ।
ਠੀਕ ਹੈ ਜੀ। ਸੋ
ਬਾਬਾ ਨਾਨਕ ਮਿਹਰ ਰੱਖੇ ਜੀ, ਸਫ਼ਰ ਜਿਹੜਾ ਹੈਗਾ ਉਹ ਨਿਰਵਿਘਨ।
ਮੈਂ ਕਹਿੰਦਾ ਜੀ ਫਤਿਹ ਆ, ਬਹੁਤ ਵਧੀਆ। ਤੁਸੀਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਨਨਕਾਣਾ ਸਾਹਿਬ ਹੈ, ਜਿੱਥੇ ਜਨਮ ਲਿਆ, ਉਸ ਧਰਤੀ ਨੂੰ ਵੀ ਤੁਸੀਂ ਨਤਮਸਤਕ ਹੋਣਾ ਆ ਤੇ ਹਰ ਥਾਂ ਬੇਰ ਸਾਹਿਬ ਵੀ ਤੁਸੀਂ ਦੱਸਿਆ, ਕਾਫੀ ਗੁਰਦੁਆਰਾ ਸਾਹਿਬ ਦੇ ਤੁਸੀਂ ਨਾਮ ਦੱਸੇ ਨੇ, ਜਾਣਾ ਆ। ਸੋ ਲਾਈਵ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਦੇਖੋ ਕਿੰਨਾ ਪਿਆਰ ਆ, ਉਤਸ਼ਾਹ ਆ। ਮੈਂ ਸਮਝਿਆ ਤੁਹਾਨੂੰ ਇਹ ਚੀਜ਼ ਦਿਖਾਣੀ ਬਣਦੀ ਸੀਗੀ ਤੇ ਵਿਆਹ ਬਾਰੇ ਉਹਨਾਂ ਨੇ ਦੱਸਿਆ। ਸੋ ਲਾਈਵ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ।